ਸਤਿ ਸ਼੍ਰੀ ਅਕਾਲ ਜੀ ਸਾਰੇ ਸਬਸਕ੍ਰਾਈਬਰ ਨੂੰ, ਸਾਰੀ ਫੈਮਿਲੀ YouTube ਨੂੰ ਤੇ ਇੰਸਟਾ ਫੈਮਿਲੀ ਨੂੰ। ਲਓ ਜੀ, ਅੱਜ ਨਿਊ ਬਲੌਗ ਦੇ ਨਾਲ ਸ਼ੁਰੂਆਤ ਕਰ ਚੁੱਕੇ ਆ। ਕਹਿੰਦੇ ਕਿੱਥੇ ਪਹੁੰਚ ਚੁੱਕੇ ਆ ਕਹਿੰਦੇ।
ਇੱਕ ਦਿਨ ਆਵੇ ਵਕੀਲ, ਆਵੇ ਵਕੀਲ ਕਾਹਦੇ ਆ ਗਿਆ? ਜਿਹੜੇ ਏਦਾਂ ਕਰਦੇ, ਉਹਨੂੰ ਮੈਂ ਪੁੱਛੀ, ਮੈਂ ਕਾਹਦਾ ਵਕੀਲ ਹੈ?
ਲਓ ਜੀ, ਕਹਿੰਦੇ ਰੀਪਰ ਤੂੜੀ ਬਣਾਉਣ ਦਾ ਸੀਜ਼ਨ ਸਾਡਾ ਚੱਲ ਪਿਆ। ਇਹ ਸਾਡੇ ਜਿੰਦਰ ਭਾਜੀ ਹੈ, ਵੈਸੇ ਇਹਨਾਂ ਦਾ ਦੋਹਾਂ ਦਾ ਨਾਮ ਜਿੰਦਰ ਹੀ ਹੈ।
ਐਡਾ ਨਿਕੰਮਾ ਬੰਦਾ ਨਾ।
ਲਓ ਜੀ, ਕਹਿੰਦੇ ਤੇਲ ਪਾਉਣ ਲੱਗੇ ਆ।
ਲੈ, ਇਹ ਹੋ ਜਾਂਦਾ।
ਸਪੀਕਰ ਇੱਕ ਦੋ ਕੁ ਹੋਰ ਲਵਾ ਦੇ।
ਸਪੀਕਰ ਉਹਨੇ।
ਹਾਂਜੀ ਸਾਹਿਬ ਜੀ, ਟੈਂਕੀ ਫੁੱਲ, ਟੈਂਕੀ ਫੁੱਲ ਕਰਨ ਲੱਗੇ ਤੁਸੀਂ?
ਫੁੱਲ ਟੈਂਕ ਨਾ ਤਾਂ ਖਾਲੀ ਜਿਹਾ ਹੋ ਗਿਆ ਜੀ। ਹੈਂ? ਥੱਲੇ ਸੁੱਟੋ ਨਾ।
ਚਾਹ ਚੁੱਕੀ ਹੈ ਜੀ। ਸੀਜ਼ਨ ਐਤਕੀ ਪੂਰੇ ਜ਼ੋਰਾਂ ਸ਼ੋਰਾਂ ਪਰ ਲਾਵਾਂਗੇ ਆਪਾਂ। ਲਓ ਜੀ, ਕਹਿੰਦੇ ਰੀਪਰ ਲੱਗੇ ਜੋੜਨ।
ਪਰਲੇ ਪਾਸੇ ਨੂੰ ਰੱਖੀ ਮਾੜਾ ਜਿਹਾ, ਮਾੜਾ ਜਿਹਾ ਬ੍ਰੇਕ ਮਾਰ, ਮਾੜਾ ਹੀ ਹੋਣਾ। ਚੱਲ ਚੱਲ, ਪਿਛਲੀ ਚ ਪਾਣਾ।
ਇਹ ਚ ਪਾਣਾ।
ਗਾਂਹ ਨੂੰ ਕਰ।
ਜੀ ਕਹਿੰਦੇ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਐ। ਚਾਹ ਦਾ ਗਲਾਸ ਤਾਂ ਹੱਥ ਵਿੱਚ ਫੜਿਆ ਹੋਇਆ ਹੈ।
ਚਾਹ ਛਕ ਲਈਏ।
ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਕੁਝ ਨਹੀਂ, ਬਸ ਕਾਇਮ ਹੋ ਕੇ ਲੱਗ ਪੈਣਾ।
ਇੱਕ ਮਹੀਨਾ ਸਾਡੀ ਦਾੜ੍ਹੀ ਵੀ ਐਡੀ ਐਡੀ ਹੋਈ ਹੋਣੀ ਹੈ ਨਾ ਥੱਲੇ ਨੂੰ।
ਮਹੀਨੇ ਕੁ ਬਾਅਦ ਘਰੀ ਰਹਿਣਾ ਪੈਣਾ, ਕਿਤੇ ਮਨੁੱਖਤਾ ਦੀ ਸੇਵਾ ਵਾਲੇ ਵੀ ਨਾ ਲੈ ਜਾਣ।
ਹਾਂ, ਮਨੁੱਖਤਾ ਦੀ ਸੇਵਾ ਵਾਲੇ ਨਾ ਲੈ ਜਾਣ ਚੱਕ ਕੇ ਕਿਤੇ। ਦਾੜ੍ਹੀ ਇੱਕ ਮਹੀਨਾ ਕਟਾਣੀ ਨਹੀਂ ਆਪਾਂ ਹੁਣ, ਨਾ ਵਾਲ ਕਟਾਉਣੇ, ਰਿੱਛ ਬਣ ਜਾਣਾ ਰਿੱਛ, ਖਲਾਰਾ ਪਾ ਦਿਆਂਗੇ ਐਤਕੀ ਸੀਜ਼ਨ ਦਾ। ਐਤਕੀ ਦੋ ਡਰਾਈਵਰ ਆ ਕਹਿੰਦੇ। ਲਓ ਜੀ, ਮੱਥਾ ਟੇਕ ਚੁੱਕੇ ਆ, ਬੇਸਣ ਦਾ ਪ੍ਰਸ਼ਾਦ ਖਾ ਕੇ ਹੁਣ ਸੈਲਫ ਮਾਰ ਦੇਣੀ ਆਪਾਂ। ਅਰਦਾਸ ਕਰ ਲਈ ਆਪਾਂ ਤੇ ਖੇਤ 'ਚ ਜਾ ਕੇ ਇੱਕ ਵਾਰ ਤੁਹਾਨੂੰ ਵਿਊ ਦਿਖਾ ਲਾਂਗੇ ਹੁਣ।
ਚਲਾਵਾਂਗੇ ਫੇਰ।
ਹਾਂ, ਮੱਥਾ ਟੇਕਾਂਗੇ ਫਿਰ।
ਲਓ ਜੀ, ਕਹਿੰਦੇ ਰੀਪਰ ਦਾ ਮੂੰਹ ਘੁਮਾਉਣ ਲੱਗਿਆ ਤੇ ਆ ਗੋਲੇ ਜਿਹੇ ਚ ਐਂਟਰ ਕਰਕੇ ਫਿਰ ਆਪਾਂ ਟਰਾਲੀ ਜੋੜ ਦੇਣੀ ਹੈ ਜੀ। ਰੀਪਰ ਦਾ ਨਾਮ ਹੈਗਾ ਰਾਮਗੜ੍ਹੀ 850। ਇਹ 14-15 ਸਾਲ ਹੋ ਗਏ ਜੀ ਰੀਪਰ ਨੂੰ ਸਾਡੇ ਕੋਲ। ਲਓ ਜੀ, ਕਹਿੰਦੇ ਤਿਆਰੀਆਂ ਫੁੱਲ ਹੈ ਅੱਜ। ਬਣੇ ਰਹੋ ਜੀ ਚੈਨਲ ਦੇ ਨਾਲ, ਪੂਰੇ ਸੀਜ਼ਨ ਦਾ ਤੁਹਾਨੂੰ ਬਲੌਗ ਪਾਵਾਂਗੇ, ਡੇਲੀ ਨਿਊ ਬਲੌਗ ਦੇ ਨਾਲ ਤੁਹਾਡਾ ਮਿਲਾਂਗੇ ਤੁਹਾਨੂੰ।
ਆਣ ਦੇ, ਆਣ ਦੇ, ਆਈ ਜਾ।
ਲਓ ਜੀ,
ਆ ਜਾ ਵੀ ਸ਼ੇਰਾ। ਇਹ ਸੰਘਰਸ਼ ਹੈ,
ਸੰਘਰਸ਼ ਜ਼ਿਆਦਾ ਬੜਾ ਹੈ।
ਹੱਥ ਲਵਾ ਲਿਆ, ਫੋਨ ਫੜ ਕੇ ਖੜ ਗਿਆ।
ਉਹ ਚੈੱਕ ਮਿੱਤਰੋ, ਵਿਊ ਖੇਤ ਚ ਪਹੁੰਚ ਚੁੱਕੇ ਆ ਤੇ ਹੁਣ ਰੀਪਰ ਕਰਾਂਗੇ ਸਟਾਰਟ। ਅੱਜ ਪਹਿਲਾ ਦਿਨ ਹੈ ਸਾਡਾ, ਅਰਦਾਸ ਕਰਿਓ ਕਿ ਵਧੀਆ ਸੀਜ਼ਨ ਲੱਗ ਜਾਵੇ। ਤੁਹਾਡੀਆਂ ਦੁਆਵਾਂ ਦੇ ਨਾਲ ਹੀ ਹੈ ਜੀ, ਜਿੱਥੇ ਤੱਕ ਵੀ ਪਹੁੰਚੇ ਤੁਹਾਡੀਆਂ ਦੁਆਵਾਂ ਆ। ਸੋਹਣਾ ਲੱਗਦਾ ਮੁੰਡਾ।
ਫੜ ਜਾਂਦੇ ਜਿਹੜਾ ਦੇਖੋ ਲਾ ਕੇ ਆਉਂਦਾ।
ਲਓ ਜੀ, ਕਰਤੀ ਸਟਾਰਟ। ਕਹਿੰਦੇ ਕਿੱਦਾਂ ਦਾ ਫੀਲ ਕਰ ਰਹੇ ਹੋ ਤੁਸੀਂ?
ਉਹ ਕਿਤੇ ਨਾ ਫੀਲ ਹੋਣਾ, ਹਜੇ ਗਰਮੀ ਲੱਗੂਗੀ।
ਹਾਂ, ਗਰਦ ਉੱਠਦੀ, ਗਰਦ ਉੱਠਦੀ। ਦੇਖਦਾ ਕਹਿੰਦੇ ਗਰਦ ਉੱਠਦੀ ਮੇਰੇ ਸਾਲੇ ਦੀ। ਲਓ ਜੀ,
ਆ ਬਈ ਸ਼ੇਰਾ, ਬਹਿ ਜਾ ਹੁਣ। ਨਾਲੇ ਲੱਗਣ ਦੇ ਮੁੰਡੇ ਨੂੰ ਚਾਅ ਪੂਰਾ ਕਰ ਲੈਣ ਦੇ।
ਨਵਾਂ ਨਵਾਂ ਹਜੇ। ਲਓ ਜੀ, ਕਹਿੰਦੇ ਫੋਰਮੈਨ ਸਾਹਿਬ ਕਹਿੰਦੇ ਇਨਕੁਆਰੀ ਕਰਕੇ ਵਾਪਸ ਆਉਂਦੇ ਹੋਏ ਐਨਕਾਂ ਲਾ ਲਈਆਂ ਨੇ। ਕਹਿੰਦੇ ਮੈਂ ਹੁੰਦੀ ਪਈ ਹੈ।
ਗੱਲਬਾਤ ਫੁੱਲ ਐਂਡ ਹੈ ਬਾਈ।
ਇਹਦਾ ਮੈਂ ਜੋ ਦੁਬਈ ਵਾਲੇ ਸ਼ੇਖਾਂ ਨਾਲੋਂ ਵੀ ਕੰਮ ਟੱਪ ਗਿਆ।
ਦੁਬਈ ਵਾਲੇ ਸ਼ੇਖ ਹੀ ਨੇ।
ਸ਼ੇਖ ਹੀ ਆ ਸਾਡੇ ਸਾਹਮਣੇ। ਜਦ ਐਨਕਾਂ ਲਾ ਲਈਆਂ। ਕਿਹੜੇ ਰੰਗ ਦਾ ਪਰਨਾ ਇਹ? ਹਰੇ ਰੰਗ ਦਾ।
ਪਰਨੇ ਦਾ ਰੰਗ ਨਹੀਂ ਕਿਸੇ ਨੂੰ ਲੱਭਿਆ ਅਜੇ ਤੱਕ।
ਰੰਗ ਦਾ ਸਾਨੂੰ ਵੀ ਨਹੀਂ ਪਤਾ ਲੱਗਿਆ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਰੰਗ ਹੈ ਇਹ।
ਕਿਹੜਾ ਰੰਗ?
ਵਧੀਆ ਚੱਲਦਾ ਹੈ ਤਾਂ 15 16 ਰੇਸ ਤੇ।
ਲਓ ਜੀ, ਇੱਕ ਟਰਾਲੀ ਫਤਿਹ ਕਰ ਦਿੱਤੀ ਹੈ, ਭਰ ਦਿੱਤੀ ਹੈ, ਮੈਦਾਨ ਫਤਿਹ ਕਰ ਦਿੱਤਾ। ਹੁਣ ਦੂਜੀ ਟਰਾਲੀ ਕਹਿੰਦੇ ਤਿਆਰ ਹੈ ਜੀ, ਦੂਜੀ ਟਰਾਲੀ ਭਰ ਦਵਾਂਗੇ ਜੀ। ਹੁਣ ਇਸ ਖੇਤ 'ਚੋਂ ਤਕਰੀਬਨ ਦੋ ਕੁ ਟਰਾਲੀਆਂ ਦੀ ਆਈ ਮਤਲਬ ਹੈਗੀ ਆ ਬਣਨੇ ਦੀ ਆਸ, ਦੋ ਕੁ ਟਰਾਲੀਆਂ ਬਣ ਜਾਣਗੀਆਂ ਆਹ ਖੇਤ ਦੇ ਵਿੱਚੋਂ। ਤੇ ਫਿਰ ਥੱਲੇ ਵਾਲਾ ਵੀ ਹੈ ਜੀ ਇੱਕ, ਜ਼ੂਮ ਕਰਕੇ ਦਿਖਾਲਦੇ ਆ ਤੁਹਾਨੂੰ। ਆਹ ਜਿਹੜਾ ਥੱਲੇ ਵਾਲਾ ਖੇਤ ਹੈ ਜੀ, ਇਹ ਵੀ ਬਣਾਉਣਾ ਆ। ਚਲੋ ਜੀ, ਆਣ ਦੋ। ਕਾਹਦਾ ਉਹ ਪੁੱਤ ਜੱਟ ਦਾ, ਕਹਿੰਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ। ਤੇ ਹਲੇ ਪਹਿਲਾ ਦਿਨ ਹੋਇਆ, ਜਿੰਦਰ ਮਾਜਿਆਂ ਦੀ ਬੋਤਲ ਭਰਾ ਚੁੱਕਿਆ, 40 40 ਵਾਲੀਆਂ ਬੋਤਲਾਂ ਜਿੰਦਰ ਕਹਿੰਦੇ ਮੰਗਾਣ ਲੱਗ ਪਿਆ ਮਾਜੇ ਦੀਆਂ। ਲਓ ਕਹਿੰਦੇ ਹੁਣ ਦੂਰੋਂ ਇਸ਼ਾਰਾ ਮਾਰ ਦਿੱਤਾ ਮੈਨੂੰ, ਕਹਿੰਦਾ ਰੋਕ ਲੈ ਬਸ, ਮਾਜਾ ਪਾ ਦੇ, ਕਹਿੰਦਾ ਅੰਦਰ ਅੱਗ ਲੱਗੀ ਪਈ ਆ। ਕਹਿੰਦੇ ਬੱਦਲ ਵੀ ਉੱਪਰ ਆ ਚੁੱਕੇ ਨੇ। ਦਿਨ ਹਜੇ ਪਹਿਲਾ ਆ, ਮਾਜੇ ਨੂੰ ਅੜ ਗਏ।
1600 ਚੱਕਰ ਤੇ ਲਾਣ ਤੇ ਮੀਂਹ ਪਿਆ ਵਾ ਸੀਗਾ ਉਦਾਂ, ਮਾੜੇ ਮਾੜੇ ਚੱਕਰ ਤੋੜਦਾ ਹੈ।
ਨਾਲੇ ਰੱਖਿਆ ਵਾਟਰ ਕੂਲਰ। ਮਸ਼ੀਨਾਂ ਵਾਲਿਆਂ ਨੂੰ ਪਾਣੀ ਘੱਟੇ ਪੁੱਛਦੇ ਲੋਕ। ਚਲੋ ਬਾਈ, ਦੁਬਾਰਾ ਸ਼ੁਰੂਆਤ ਫੇਰ ਚੱਲਦੇ ਹਾਂ। ਐਨਕਾਂ ਅੱਜ ਸਵੇਰ ਦੀਆਂ ਹੀ ਲਾਈਆਂ ਵਾ। ਸਵੇਰ ਦੇ ਮਿੱਟੀ ਘੱਟ ਪੈਂਦੀ ਐਨਕਾਂ 'ਚ ਕਹਿੰਦੇ। ਇਸ ਕੰਮ ਨੂੰ ਲੋਕ ਬੜੇ ਕੁੱਤੇ ਆ। ਉਹ ਪੱਥਰ ਚੜ੍ਹਿਆ। ਖੇਤ ਦਾ ਗੱਭਾ। ਦੇਖ ਲਓ ਇਹ ਕਿੱਥੋਂ ਪੱਥਰ ਆਇਆ ਵਾ। ਖੇਤ ਦੇ ਗੱਭੇ ਖੜਾ ਟਰੈਕਟਰ। ਐਡੀ ਦੂਰੋਂ ਪੱਥਰ ਚੱਲ ਕੇ ਤਾਂ ਆ ਗਿਆ ਨਹੀਂ ਕਿਸੇ ਪਾਸੇ ਤੇ। ਦੇਖ ਲਓ ਵੀ ਖੇਤ ਦੇ ਗੱਭੇ ਆ ਕੇ ਪੱਥਰ ਸੱਟਿਆ ਵਾ। ਹੁਣੇ ਮੈਨੂੰ ਲੱਗਦਾ 20 ਕੁ ਬਲੇਡ ਤੋੜ ਦਿੱਤੇ। ਆਹ ਦੇਖ ਲਓ ਕਿੰਨੇ ਪਏ ਆ। ਹੁਣ ਦੇ ਤੋੜੇ ਹੋਏ।
ਕਿਆ ਕਰਨਾ ਦਾਣਿਆਂ ਦਾ?
ਰੋਟੀ ਬਣਾਉਣੀ ਹੈ ਵੀ ਆਟਾ ਪੀਸ ਕੇ।
ਰੋਟੀ ਬਣਾਣੀ ਹੈ?
ਹੈ?
ਰੋਟੀ ਬਣਾਣੀ ਹੈ?
ਆਹੋ।
ਸਾਫ਼ ਕਰਾਂਗੇ।
ਧੋ ਲੈਣੀ ਹੈ ਇਹ ਤਾਂ।
ਹਾਂਜੀ।
ਦਾਣੇ ਨਿਕਲ ਜੂਗੇ।
ਆਟੇ ਵੀ ਰੱਖਦੇ ਇਹਦਾ ਕਿਆ ਮਲੀ ਹੈ।
ਸਾਰਾ ਕੁਝ ਸਾਫ਼ ਹੋ ਜਾਊਗਾ, ਸਾਰਾ ਹੀ ਤਾਂ ਬਣ ਜਾਊਗਾ ਆਟਾ।
ਠੀਕ ਹੈ। ਮਿਹਨਤ ਆਊਗੀ।
ਹੈਂ?
ਮਿਹਨਤ ਆਏਗੀ ਇਸਮੇਂ।
ਹਾਂ।
ਦਾਣਾ ਤਾਂ ਹੈਗਾ।
ਹਾਂ, ਹੈਗਾ ਇਹਦਾ। ਧੋ ਕੇ ਸਾਰਾ ਕੱਢ ਲੈਣਾ।
ਕਰਤਾ ਬੰਦ, ਅੱਜ ਜਲਦੀ ਬੰਦ ਕਰ ਦਿੱਤਾ। ਤਾਂ ਵੀ ਤੇਲ ਪੈਣ ਲੱਗ ਪਏ ਹੁਣ। ਤੇ ਮਿਲਦੇ ਆ ਸਵੇਰ ਨੂੰ, ਹੁਣ ਨਹਾਣੇ ਧੋਨੇ ਆ, ਸਵੇਰ ਨੂੰ ਮਿਲਦੇ ਆ ਤੇ ਕਰਦੇ ਆ ਨਵੀਆਂ ਗੱਲਾਂ ਬਾਤਾਂ ਤੇ ਨਵੇਂ ਬਲੌਗ ਦੇ ਨਾਲ। ਇੱਧਰ ਵੀ ਟਰਾਲੀ ਤਿਆਰ ਹੈ, ਸਵੇਰ ਨੂੰ ਆਪਣੇ ਵਾਲੀ ਕਣਕ ਵੀ ਕਢਾਣੀ ਹੈ।